ਮਾਣਯੋਗ ਐਸਪੀ ਰੂਪ ਨਦਰ ਸਰਦਾਰ ਗੁਰਨੀਤ ਸਿੰਘ ਖਰੋਣਾ ਜੀ ਦੇ ਨਿਰਦੇਸ਼ ਤਹਿਤ ਜੋ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਾ ਵਿਰੁੱਧ ਮੁਹਿੰਮ ਜੜੀ ਗਈ ਹੈ ਉਸ ਦੇ ਚੱਲਦੇ ਆਂ ਕੱਲ ਅਨੰਦਪੁਰ ਸਾਹਿਬ ਪੁਲਿਸ ਵੱਲੋਂ ਜਿਹੜਾ ਇੱਕ ਨਾਕਾ ਬੰਦੀ ਆਸਾ ਕੋਲੇ ਦੇ ਸਾਹਮਣੇ ਕੀਤੀ ਗਈ ਸੀ ਜਿਸ ਦੀ ਅਗਵਾਈ ਐਸਏ ਟਰਮਪਾਲੀ ਕਰ ਰਹੇ ਸੀਗੇ ਜਦੋਂ ਗੱਡੀਆਂ ਦੀ ਚੈਕਿੰਗ ਕਰਦੇ ਸੀਗੇ ਤਾਂ ਉਸ ਦੌਰਾਨ ਇੱਕ ਸ਼ੱਕੀ ਗੱਡੀ ਥਾਰ ਸੀਗੀ ਜਿਹਨੂੰ ਰੋਕ ਕੇ ਜਿਹੜਾ ਹੈਗਾ ਚੈੱਕ ਕੀਤਾ ਗਿਆ ਜਿਹਦੇ ਵਿੱਚ ਦੋ ਲੜਕੇ ਇੱਕ ਰੋਹਿਤ ਸੈਣੀ ਤੇ ਇੱਕ ਮਨੋਜ ਕੁਮਾਰ ਸੀਗੇ ਤੇ ਜੋ ਜਦੋਂ ਸਾਨੂੰ ਸਟੱਫ ਹੋਇਆ ਹਸਪਤਾਲ ਦੇ ਤਾਂ ਉਹਦੀ ਪ੍ਰੋਪਰ ਜਿਹੜੀ ਚੈਕਿੰਗ ਕੀਤੀ ਗਈ ਜਿਸ ਦੇ ਵਿੱਚੋਂ 250 ਗ੍ਰਾਮ ਜਿਹੜੀ ਆਫੀਮ ਹੈਗੀ ਹੈ ਬਰਾਮਦ ਹੋਈ ਜਿਸ ਤੇ 180 ਨੰਬਰ ਮਕਦਮਾ ਅਧੀਨ ਤਰ੍ਹਾਂ 186185 ਐਨਵੀਐ ਸੈਕਟਰ ਜਿਹੜਾ ਹੈਗਾ ਉਹ ਥਾਣਾ ਨਾਨਕਪੁਰ ਸਾਹਿਬ ਇੱਕ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਸਬੰਧੀ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਪੁਛੂ ਗੇਜ ਕੀਤੀ ਗਈ ਕਿ ਕਿੱਥੋਂ ਆਇਆ ਫੀਮਿਲ ਲੈ ਕੇ ਆਇਆ ਤਾਂ ਇਹਨਾਂ ਨੇ ਦੱਸਿਆ ਕਿ ਇੱਕ ਵਿਕਾਸ ਸੋਨੀ ਪੁੱਤਰ ਬਨਵਾਰੀ ਨਾਲ ਵਾਸੀ ਪਿੰਡ ਟੱਪਰੀਆਂ ਜਿਹੜਾ ਹੈਗਾ ਉਹਨੂੰ ਪਲੇ ਦੀ ਜਿਹੜੀ ਹੈਗੀ ਸਕਰਾਪ ਦੀ ਦੁਕਾਨ ਇਹਦੇ ਕੋਲ ਜਿਹੜਾ ਇਹ ਸਮਾਨ ਲੈ ਕੇ ਆਇਆ ਜੀ ਤਾਂ ਇਸ ਬੰਦੇ ਜਿਹੜਾ ਅਪਸਤਾਨ ਦੇ ਧਨ ਵਿੱਚ ਡੈ ਰ ਗਿਆ ਤੇ ਮਾਣਯੋਗ ਡੀਐਸਪੀ ਡੀ ਜਤਿੰਦਰ ਚੋਹਾਨ ਜੀ ਦੀ ਅਗਵਾਈ ਦੇ ਹੇਠ ਜਦੋਂ ਇਹ ਇੱਥੇ ਪੁਜੀ ਬ੍ਰਿਜ ਦੇ ਨੇੜੇ ਖੜਾ ਸੀਗਾ ਉੱਥੇ ਰਿੰਡ ਕੀਤੀ ਕਿ ਤਾਂ ਉੱਥੋਂ ਜਿਹੜਾ ਇਹਦੀ ਗੱਡੀ ਸੀਗੀ ਸਕੋਰਪੇ ਆਏ ਉਹਦੇ ਵਿੱਚੋਂ ਵਿਕਾਸ ਜਿਹੜੇ ਸੋਨੇ ਸੀਗੇ ਇਹਨਾਂ ਕੋਲੋਂ ਜਿਹੜਾ ਤਕਰੀਬਨ 8 ਕਿਲੋ ਜਿਹੜੀ ਹੈਗੀ ਆ ਉਹ ਜਿਹੜੀ ਹੈਗੀ ਆ ਤੁਹਾਨੂੰ ਅਫੀਮ ਬਰਾਮਦ ਹੋਈ ਆ ਤੇ ਤਕਰੀਬਨ 2 ਕਿਲੋ 427 ਗ੍ਰਾਮ ਜੋ ਹੈਗੀ ਆ ਉਹ ਚਸ਼ ਬਰਾਮਦ ਹੋਈ ਆ ਇਸ ਸਬੰਧੀ ਇਹਨਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਤਿੰਨਾਂ ਨੂੰ ਅੱਜ ਜਿਹੜਾ ਮਾਮਲਾ